आप देख रहे हो Punjab Aaj news. आज पहुंचे हैं गांव प्रतापपुर, जिला अमृतसर, जहां पर ਧੰਨ ਧੰਨ ਬਾਬਾ ਅਮਾਮ ਸ਼ਾਹ ਸੱਚੀ ਸਰਕਾਰ ਜੀ ਦਾ ਸਾਲਾਨਾ ਜੋੜ ਮੇਲਾ और मुख सेवादार गद्दी नशीन बाबा बाले शाह जी और सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
गौसुल वरा की महफिल जो भी सजा रहे हैं। गौसुल वरा की महफिल जो भी सजा रहे हैं।
ਆਏ ਪਿੰਡ ਫਤਾਹਪੁਰ ਆ। ਪਿੰਡ ਫਤਾਹਪੁਰ ਦੇ ਵਿੱਚ ਦਰਬਾਰ ਬਾਬਾ ਅਮਾਮ ਸ਼ਾਹ, ਇਹ ਦਿਆਂ ਦਾ ਕਿਲ੍ਹਾ ਵਾ। ਉਦੋਂ ਇੱਥੇ ਨਗਰ ਨਹੀਂ ਹੈਗਾ ਵੀ। ਇਹ ਬਾਅਦ ਵਿੱਚ ਆਏ ਬਾਬਾ ਜੀ ਇੱਥੇ ਆਣ ਕੇ ਤੇ ਫਿਰ ਆਪਣੀ ਸ਼ਕਤੀ ਨਾਲ ਇਹਨਾਂ ਬੱਚੇ ਬਣਾ ਤੇ। ਇੱਕ ਦੇਵ ਦਾ ਜਿਹੜਾ ਹੀ ਅੜਦਾ, ਇਹਨਾਂ ਜਨਾਬ ਆਪ ਨੂੰ ਨੱਥ ਪਾ ਲਈ। ਅੱਜ ਵੀ ਮੌਜੂਦ ਆ ਦੇਹ ਇੱਥੇ। ਜਦੋਂ ਮਿਲਣਾ ਉਹਨੇ ਬੱਚੇ ਦੇ ਰੂਪ 'ਚ ਮਿਲਣਾ ਵਾ। ਤੇ ਅੱਵਲ ਤੇ ਕਿਸੇ ਨੂੰ ਮਿਲਦਾ ਨਹੀਂ, ਕਿਸੇ ਕਰਮਾਂ ਵਾਲੇ ਨੂੰ ਮਿਲਣਾ ਉਹਨੇ। ਇਹ ਮੇਲਾ ਹਰ ਸਾਲ ਦੀ ਸਾਲ 15 ਹਾੜ ਆ ਜਦੋਂ ਪਹਿਲਾਂ ਵੀ ਸ਼ੁਰੂ ਤੋਂ 8 ਦਿਨ ਮੇਲਾ ਰਹਿੰਦਾ ਸੀ। ਜਦੋਂ ਇੱਧਰ ਮੁਸਲਮਾਨ ਪੀਰ ਸੀ, ਉਹ 8 ਦਿਨ ਮੇਲਾ ਚੱਲਦਾ, ਕਵਾਲ ਵੀ ਚੱਲਦੇ ਸੀ ਇੱਧਰ 8 ਦਿਨ। 8 ਦਿਨ ਕਵਾਲ ਚੱਲਦੇ ਰਹਿੰਦੇ, 8 ਦਿਨ ਹੀ ਮੇਲਾ ਵਾਧੂ ਹੁੰਦਾ ਸੀ। ਤੇ ਹਾਲ ਵੀ ਚੱਲਦੇ ਸੀ ਇੱਥੇ। ਹੁਣ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਨ 47 ਤੋਂ ਬਾਅਦ ਸਾਰੇ ਨਗਰ ਵਾਲੇ ਸਹਿਯੋਗ ਦੇ ਕੇ ਸਾਰੇ ਮੇਲਾ ਵਧੀਆ ਕਰਾਉਂਦੇ ਆ। ਅੱਜ ਵੀ ਮੇਲਾ ਸ਼ੁਰੂ ਤੋਂ ਵਧੀਆ ਚੱਲਦਾ ਵਾ। ਨਸ਼ੇ ਪੱਤੇ ਤੋਂ ਬਚਣ ਵਾਸਤੇ ਹੁਣ ਕੌਡੀ ਦਾ ਪ੍ਰਬੰਧ ਕੀਤਾ ਵਾ ਸਾਰੀ ਸੰਗਤ ਨੇ, ਸਾਰੇ ਨਗਰ ਨੇ ਕੌਡੀ ਵੀ ਕਰਾਉਣੀ ਹੈ। ਮੇਲਾ ਬਹੁਤ ਵਧੀਆ ਚੱਲਦਾ ਰਿਹਾ ਸ਼ੁਰੂ ਤੋਂ ਅੱਜ ਤੱਕ। ਮੇਲਾ ਸ਼ੁਰੂ ਤੋਂ ਵਧੀਆ ਚੱਲਦਾ। ਬਜ਼ੁਰਗ ਹਰ ਇੱਕ ਮੁਰਾਦਾਂ ਮਿਲਦੀ ਹੈ ਇੱਥੋਂ। ਜਿਸ ਤਰ੍ਹਾਂ ਦੀ ਕੋਈ ਮੁਰਾਦ ਮੰਗਦਾ, ਉਹੋ ਜਿਹੀ ਮੁਰਾਦ ਇੱਥੋਂ ਮਿਲਦੀ ਜਨਾਬ ਦੇ ਦਰਬਾਰ ਤੋਂ।
बाबा जी, दरगाह कितनी पुरानी है?
ਦਰਗਾਹ ਹੋ ਗਈ ਹੈ 600 700 ਸਾਲ ਪੁਰਾਣੀ ਹੈ, 600 ਸਾਲ ਪੁਰਾਣੀ ਜਗ੍ਹਾ। ਬਹੁਤ ਪੁਰਾਣੀ ਦਰਗਾਹ। ਹੋਰ ਦਰਬਾਰ ਨਹੀਂ ਕੋਈ ਹੈਗਾ ਜੀ। ਆਹ ਆਪਣਾ ਅੰਮ੍ਰਿਤਸਰ ਪਹਿਲਾਂ ਸ਼ਹਿਰ ਨਹੀਂ ਬਣਿਆ ਜਦੋਂ ਬਾਬਾ ਜੀ ਇੱਧਰ ਆ ਗਏ ਆ। ਇਹ ਇਲਾਕਾ ਸਰ ਕੀਤਾ ਬਾਬੇ ਇਮਾਮ ਸ਼ਾਹ ਨੇ। ਆਹ ਸਿਲਸਿਲਾ ਜਨਾਬ ਗੌਸ ਪਾਕ ਪੁਰਾਣੀ ਲੜੀ ਉਹਨਾਂ ਦੀ ਆ ਸਿਲਸਿਲਾ, ਸ਼ਾਹੀ ਕਾਦਰੀ ਸਿਲਸਿਲਾ ਹੈ।
ਜੈਕਾਰਾ ਬਾਬਾ ਜਕੀਨ ਸ਼ਾਹ ਸਰਕਾਰ ਦਾ।
ਸੱਚੇ ਦਰਬਾਰ ਕੀ ਜੈ।
हाँ जी बाबा जी, आपका नाम?
दिलबाग सिंह।
गांव का नाम?
फताहपुर।
जो ये मेला करवाया जा रहा है, इसके बारे में आपका क्या कहना है?
इसका बहुत अच्छा ख्याल है। ਇਹਦਾ ਬਹੁਤ ਵਧੀਆ ਖਿਆਲ ਆ, ਕਿਉਂਕਿ ਬਾਬਾ ਇਮਾਮ ਸ਼ਾਹ ਸਰਕਾਰ ਜਿਹੜੇ ਆ ਨਾ, ਇੱਧਰ 902 ਦੇ ਵਿੱਚ ਆਏ ਨੇ। ਹਜ਼ਰਤ ਬਾਬਾ ਇਮਾਮ ਸ਼ਾਹ ਜੀ, ਇਹ ਸਰਕਾਰ ਬਾਬਾ ਗੌਸ ਪਾਕ ਸਰਕਾਰ ਘਰਾਣਾ 11ਵੀਂ ਵਾਲੀ ਸਰਕਾਰ ਦਾ। ਤੇ ਉਧਰੋਂ ਆ ਕੇ ਤੇ ਇੱਥੇ ਦੇ ਪੈਂਦੇ ਸੀ। ਇਹ ਨਹੀਂ, ਦਿਆਂ ਦਾ ਬਹੁਤ ਵੱਡਾ ਤਗੜਾ ਕਿਲ੍ਹਾ ਸੀ।
ਤੇ ਅੰਮ੍ਰਿਤਸਰ ਸ਼ਹਿਰ ਤੋਂ ਇਹਨਾਂ ਤੋਂ ਬਹੁਤ ਜ਼ਿਆਦਾ 1346 ਦੇ ਵਿੱਚ ਬਜ਼ੁਰਗਾਂ ਨੇ ਚੋਲਾ ਬਲੀ ਕੀਤਾ। ਅੱਜ ਤੋਂ ਲੈ ਕੇ ਤੇ 767ਵਾਂ ਮੇਲਾ ਵਾ। ਇਹ ਸਰਕਾਰ ਉਹਨਾਂ ਹਜ਼ਰਤ ਬਾਬਾ ਇਮਾਮ ਸ਼ਾਹ ਨੇ ਜਦੋਂ ਦੇਗ ਕਾਬੂ ਕੀਤਾ ਤੇ ਪਿੰਡ ਦੇ ਨਗਰ ਦੇ ਕਹਿਣ ਲੱਗੇ, ਹਜ਼ਰਤ ਬਾਬਾ ਜੀ, ਤੁਹਾਂ ਇੱਥੋਂ ਜਾਣਾ ਨਹੀਂ, ਤੁਸੀਂ ਇੱਥੇ ਰਹੋ, ਤੁਹਾਡੇ ਨਾਲ ਅਸੀਂ ਜ਼ਮੀਨ ਲਵਾ ਦਿੰਦੇ ਆ। ਤੇ ਉਹਨਾਂ ਕਿਹਾ, ਸਾਨੂੰ ਜ਼ਮੀਨ ਦੀ ਲੋੜ ਨਹੀਂ, ਸਾਨੂੰ ਹਲ ਮੰਗਲ ਇੱਕ ਭਰੀ ਦੇ ਦਿਆ ਕਰੋ, ਅਸੀਂ ਆਪਣੇ ਸਰਕਾਰ ਦਾ ਉਰਸ ਕਰਾਉਣਾ ਵਾ, ਮੇਲਾ ਕਰਾਉਣਾ ਵਾ। ਤੇ ਉਦੋਂ ਤੋਂ ਲੈ ਕੇ ਅੱਜ ਤੱਕ, ਇਹ 902 ਤੋਂ ਲੈ ਕੇ ਅੱਜ ਤੱਕ ਇਹ ਮੇਲਾ ਬਾਬਾ ਜੀ ਦਾ ਚਲਾਇਆ ਜਾ ਰਿਹਾ ਨੇ। ਉਹਦੇ ਬਗਦਾਦ ਸ਼ਰੀਫ ਦੇ ਵਿੱਚੋਂ ਸਰਕਾਰਾਂ ਨੇ ਆਏ, ਹਜ਼ਰਤ ਸਬੂਤ ਸ਼ਾਹ, ਉਹਨਾਂ ਦੇ ਬਜ਼ੁਰਗ ਮੁਰਸ਼ਦ ਉਹਨਾਂ ਦੇ, ਤੇ ਹਜ਼ਰਤ ਬਾਬਾ ਮੀਰ ਸ਼ਾਹ, ਕਰੀਮ ਸ਼ਾਹ, ਇਮਾਮ ਸ਼ਾਹ ਸਰਕਾਰ ਉਹਨਾਂ ਦੇ ਗਾੜੀ ਸ਼ਾਖਾ, ਤੇ ਉਹਨਾਂ ਦੀਆਂ ਸ਼ਾਖਾ ਵਾ ਹਜ਼ਰਤ ਬਾਬਾ ਬਾਲੇ ਸ਼ਾਹ ਜੀ ਅਸਲ ਗੱਦੀ ਨਸ਼ੀਨ ਜਿਹੜੇ, ਉਹ ਸਾਰੀ ਸੰਗਤ ਦੇ ਸੰਯੋਗ ਦੇ ਨਾਲ, ਉਹਨਾਂ ਦੇ ਚਰਨਾਂ ਦੇ ਧੂੜ ਦੇ ਨਾਲ ਸਾਰੀ ਸੰਗਤ ਮੇਲਾ ਕਰਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੋਲ ਸਾਚੇ ਦਰਬਾਰ ਕੀ ਜੈ।
सर, आपका नाम?
ਮੇਰਾ ਨਾਮ ਜੀ ਚਰਨਜੀਤ ਸਿੰਘ ਆ, ਮੈਂ ਕਾਂਗਰਸ ਕਮੇਟੀ ਦਾ ਸੈਕਟਰੀ, ਡਿਸਟ੍ਰਿਕਟ ਸੈਕਟਰੀ ਆ। ਤੇ ਸਾਡੇ ਜੰਮਣ ਤੋਂ ਪਹਿਲਾਂ ਦੀ ਇਹ ਜਗ੍ਹਾ ਵਾ, ਤੇ ਅਸੀਂ ਬਚਪਨ ਤੋਂ ਹੀ ਇੱਥੇ ਮੱਥਾ ਟੇਕਣ ਆ ਰਹੇ ਆ। ਅੱਜ ਵੀ ਕੁਛ ਤੇ ਜੋ ਬਾਬਾ ਜੀ ਨੇ ਦੱਸਿਆ ਵਾ, ਉਹ ਸਾਡੇ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ ਵਾ, ਪਰ ਅੱਜ ਵੀ ਇੱਥੇ ਚਮਤਕਾਰ ਹੋ ਰਿਹਾ। ਜਿਹੜਾ ਕੋਈ ਪੁੱਤ ਮੰਗਦਾ, ਉਹਨੂੰ ਪੁੱਤ ਮੰਗਣ ਮਿਲਦਾ, ਜਿਹੜਾ ਧੀ ਮੰਗਦਾ, ਉਹਨੂੰ ਧੀ ਮਿਲਦੀ ਆ। ਇੱਥੇ ਸਾਡੇ ਨਾਲ ਜੇਲ੍ਹ ਪੈਂਦੀ, ਫਤਾਹਪੁਰ ਜੇਲ੍ਹ। ਜੇਲ੍ਹ ਦੇ ਵਿੱਚੋਂ ਕੈਦੀ ਜਿਨ੍ਹਾਂ ਦੀ ਜ਼ਮਾਨਤ ਨਹੀਂ ਲੱਗਦੀ ਜਾਂ ਜਿਹੜੇ ਬਰੀ ਨਹੀਂ ਹੁੰਦੇ, ਉਹ ਉੱਥੋਂ ਗੁੰਮਟ ਵੇਖ ਕੇ, ਬਾਬਾ ਜੀ ਦਾ ਜੇਲ੍ਹ ਚੋਂ ਗੁੰਮਟ ਦਿਖਦਾ ਵਾ, ਉੱਥੋਂ ਅਰਦਾਸ ਕਰਦੇ ਕਿ ਹੇ ਬਾਬਾ, ਤੂੰ ਐਡਾ ਯਾਰਾ ਵਾ, ਸਾਡੀ ਜ਼ਮਾਨਤ ਲਵਾ ਦੇ, ਜਾਂ ਅਸੀਂ ਕਿੰਨੇ ਦੇ ਚਿਰ ਦੇ ਅੜੇ ਆ, ਸਾਡੀ ਬਰੀ ਨਹੀਂ ਹੋਣਾ। ਉੱਥੋਂ ਜਦੋਂ ਉਹਨਾਂ ਦੇ ਕੰਮ ਹੁੰਦੇ ਆ, ਉਹ ਆਣ ਕੇ ਇੱਥੇ ਜਦੋਂ ਮੱਥਾ ਟੇਕਦੇ ਤੇ ਬਾਬਾ ਜੀ ਨੂੰ ਆਣ ਕੇ ਦੱਸਦੇ ਆ ਕਿ ਬਾਬਾ ਜੀ, ਅਸੀਂ ਉੱਥੋਂ ਹੀ ਅਰਦਾਸ ਕੀਤੀ ਤੇ ਸਾਡਾ ਬਾਬਾ ਜੀ ਨੇ ਕਾਰਜ ਸਿੱਧ ਕੀਤੇ ਨੇ। ਤੇ ਸੰਗਤਾਂ ਅੱਜ ਵੀ ਆਉਂਦੀਆਂ ਨੇ। ਅਸੀਂ ਖੁਦ ਵੀ ਜਿਹੜੇ ਸਾਡੇ ਕੰਮ ਮੰਨ ਲਓ ਕਿਤੇ ਨਹੀਂ ਹੁੰਦੇ, ਜਿੱਦਾਂ ਲੋਕੀ ਕਹਿੰਦੇ ਆ, ਲੈ ਜੀ ਉਹਦੇ ਵਿੱਚ ਭੂਤ ਆ ਗਿਆ ਤੇ ਆਹ ਆ ਗਿਆ, ਉਹਦੇ ਚ ਉਹ ਆ ਗਿਆ, ਅਸੀਂ ਉੱਥੋਂ ਬੈਠੇ ਹੀ ਅਰਦਾਸ ਕਰ ਦਿੰਦੇ ਆ ਵੀ ਜਾ ਬਾਬਾ ਜੀ ਠੀਕ ਕਰਨਗੇ, ਤੇ ਉਹ ਠੀਕ ਵੀ ਹੁੰਦੇ ਆ। ਬਾਅਦ ਚ ਆਣ ਕੇ ਬਾਬਾ ਜੀ ਕੋਲ ਮੱਥਾ ਵੀ ਟੇਕਦੇ ਆ। ਤੇ ਅੱਜ ਵੀ ਇਹ ਇੱਥੇ ਸਾਰੇ ਚਮਤਕਾਰ ਹੋ ਰਹੇ ਨੇ। ਤੇ ਇਸੇ ਕਰਕੇ ਸੰਗਤ ਜਿਹੜੀ ਆ ਇੱਥੇ ਆਣ ਕੇ ਮੰਨ ਲਓ ਨਮਸਕਾਰ ਕਰਦੀ ਆ, ਇਸੇ ਕਰਕੇ ਇੰਨਾ ਇਕੱਠ ਹੁੰਦਾ ਵਾ। ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਜਿਹੜੀ ਸੰਗਤ ਆ, ਬਹੁਤ ਹੀ ਵਧੀਆ ਤਰੀਕੇ ਨਾਲ ਮੰਨ ਲਓ ਲੰਗਰ ਲਾ ਰਿਹਾ, ਛਬੀਲਾਂ ਲਾ ਰਿਹਾ। ਬਾਹਰ ਤੁਸੀਂ ਬਾਜ਼ਾਰ ਲੱਗੇ ਵੇਖੇ ਹੋਣਗੇ, ਤੁਸੀਂ ਉੱਥੋਂ ਦੀ ਜਾ ਕੇ ਫੋਟੋ ਵੀ ਲੈ ਸਕਦੇ ਜੇ। ਹੁਣ ਬਾਬਾ ਜੀ ਨੇ ਨਵਾਂ ਉਪਰਾਲਾ ਕੀਤਾ ਵਾ, 5-7 ਸਾਲ ਤੋਂ ਹਰ ਸਾਲ ਇਹ ਕਬੱਡੀ ਕਰਵਾ ਰਿਹਾ, ਦੌੜਾਂ ਲਵਾ ਰਿਹਾ, ਕੁਸ਼ਤੀਆਂ ਕਰਵਾ ਰਿਹਾ। ਉਹਦੇ ਵਿੱਚ ਕੀ ਆ ਕਿ ਜਿਹੜਾ ਸਾਡੀ ਆਉਣ ਵਾਲੀਆਂ ਨਸਲਾਂ ਨੇ, ਇਹਨਾਂ ਦਾ ਧਿਆਨ ਜਿਹੜਾ ਵਾ ਚੰਗੇ ਪਾਸੇ ਜਾਊਗਾ। ਇਹ ਜਿੱਦਾਂ ਅੱਜ ਦਾ ਸਮਾਜ ਜਿਹੜਾ ਸੀ ਨਸ਼ਿਆਂ ਦੇ ਵਿੱਚ ਜਾ ਕੇ ਖੁੱਭ ਗਿਆ, ਕੋਈ ਕਹਿੰਦਾ ਜੀ ਚਿੱਟਾ ਪੀਂਦਾ, ਕੋਈ ਕਹਿੰਦਾ ਸ਼ਰਾਬ ਪੀਂਦਾ, ਕੋਈ ਕਹਿੰਦਾ ਸਮੈਕ ਪੀਂਦਾ। ਇਹ ਬਾਬਾ ਜੀ ਦਾ ਉਪਰਾਲਾ ਵਾ ਕਿ ਜਿਹੜਾ ਸਾਡਾ ਨਗਰ ਆ, ਇਹ ਨਸ਼ੇ ਵੱਲੇ ਨਾ ਜਾਵੇ। ਅੱਜ ਦੀ ਜਿਹੜੀ ਜਵਾਨੀ ਆ ਸਾਡੀ, ਇਹਨਾਂ ਦਾ ਸਹੀ ਦਿਸ਼ਾ ਵੱਲ ਧਿਆਨ ਜਾਵੇ, ਇਹਨਾਂ ਦਾ ਗਾਂਹ ਵਧੂ ਖਿਆਲ ਨੇ ਬਾਬਾ ਜੀ ਦੇ, ਤੇ ਸਾਨੂੰ ਇਹ ਬਹੁਤ ਵਧੀਆ ਵਾ। ਅਸੀਂ ਬਾਬਾ ਜੀ ਨਾਲ ਸਹਿਮਤ ਆ। ਬਾਬਾ ਜੀ ਦੇ ਦਰ ਤੋਂ ਮੰਗਣ ਆਈਦਾ, ਇੱਥੇ ਨਤਮਸਤਕ ਹੋਈਦਾ, ਜੋ ਵੀ ਸਾਡੀਆਂ ਇੱਛਾ ਵਾ ਉਹ ਬਾਬਾ ਜੀ ਪੂਰੀਆਂ ਕਰਦੇ ਨੇ, ਸਾਨੂੰ ਤਰੱਕੀਆਂ ਦੇ ਰਹੇ ਨੇ। ਕਿਸੇ ਟਾਈਮ ਤੇ ਸਾਡੇ ਕੋਲ ਸਾਈਕਲ ਨਹੀਂ ਹੁੰਦਾ, ਪੈਦਲ ਤੁਰੇ ਫਿਰਦੇ ਹੁੰਦੇ ਹਾਂ। ਅੱਜ ਬਾਬਾ ਜੀ ਨੇ ਮੋਟਰਸਾਈਕਲ ਵੀ ਦਿੱਤੇ ਆ ਤੇ ਗਾਂਹ ਦੁਕਾਨਾਂ ਵੀ ਬਖਸ਼ੀਆਂ ਬਾਬਾ ਜੀ ਨੇ, ਡਾਕਟਰੀ ਦਾ ਅਹੁਦਾ ਵੀ ਬਖਸ਼ਿਆ, ਡਾਕਟਰ ਦਾ ਵੀ ਮਾਣ ਬਖਸ਼ਿਆ ਬਾਬਾ ਜੀ ਨੇ। ਮੇਰਾ ਨਾਮ ਚਰਨਜੀਤ ਸਿੰਘ ਡਾਕਟਰ, ਪਿੰਡ ਫਤਾਹਪੁਰ, ਝਬਾਲ ਰੋਡ, ਅੰਮ੍ਰਿਤਸਰ ਤੋਂ। ਆਪ ਸਾਰਿਆਂ ਦਾ ਬਹੁਤ ਧੰਨਵਾਦ।